ਦੂਜਾ ਸੈਮੀਫਾਈਨਲ ਚੱਲੀ ਜਾਂਦਾ ਜੀ।
ਦੂਜੇ ਪਾਸੇ ਕਹਿੰਦੇ ਸਾਹਿਲ ਹੈ ਵੀ ਆ ਗਏ ਨੇ ਖਿਡਾਰੀ ਯਾਰੋ ਖਿੱਚ ਕੇ ਤਿਆਰੀਆਂ, ਮਿਹਨਤਾਂ ਦੇ ਨਾਲ ਜਿੰਨਾ ਬਾਡੀਆਂ ਸ਼ਿੰਗਾਰੀਆਂ, ਲੱਗਣਾ ਮੈਦਾਨ ਵਿੱਚ ਜ਼ੋਰ ਅੱਡੀ ਚੋਟੀ ਦਾ। ਬੰਦਾ ਕੌਡੀ ਤੋਂ ਹੀਰਾ ਬਣ ਜੇ, ਜਿਹਨੂੰ ਲੱਗ ਜੇ ਇਸ਼ਕ ਖੇਡ ਕਿਸੇ ਵੱਡੀ ਦਾ। ਬੰਦਾ ਕੌਡੀ ਤੋਂ ਹੀਰਾ ਬਣ ਜੇ, ਜਿਹਨੂੰ ਲੱਗ ਜੇ ਇਸ਼ਕ ਖੇਡ ਕਿਸੇ ਵੱਡੀ ਦਾ। ਅਮਰ ਕਹਿੰਦੇ ਇਧਰਲੇ ਪਾਸੇ ਖੇਡ ਦੇ ਮੈਦਾਨ ਦੇ ਅੰਦਰ ਬਾਲਾ ਪਾ ਕੇ ਜਿਹੜਾ ਕਦੇ ਵਾਪਸ ਚਲਾ ਗਿਆ ਹੈ। ਇੱਕ ਓਵਰ ਤੇ ਕਿੰਨੇ ਬਣੇ ਐ? ਇੱਕ ਓਵਰ ਤੇ ਕਿੰਨੇ ਬਣੇ?
ਪਿੰਡ ਦਾ ਯਾਰ ਸਾਡੇ।
ਇੱਕ ਓਵਰ ਤੇ ਸੋਲਾਂ ਬਣ ਗਏ ਐ। ਆਓ ਸਾਹਮਣੇ ਕਹਿੰਦੇ ਵੇਖਾਂਗੇ ਦੂਜੇ ਓਵਰ ਦੀ ਸ਼ੁਰੂਆਤ ਜਿਹੜੀ ਕਹਿੰਦੇ ਖੇਡ ਮੈਦਾਨ ਅੰਦਰ ਹੋਣ ਲੱਗੀ। ਲੈ ਵੀ ਭੋਲੇ, ਦੂਜਾ ਪਲੇਅਰ ਭੋਲਾ ਖੇਡ ਰਿਹਾ, ਭੋਲੇ ਤੂੰ ਖੇਡ ਰਿਹਾ। ਆਓ ਸਾਹਮਣੇ ਕਦੇ ਵੇਖਾਂਗੇ ਬਾਲ ਪਾਉਣ ਲਈ ਖਿਡਾਰੀ ਜਿਹੜਾ ਕਦੇ ਤਿਆਰ ਬਰ ਤਿਆਰ ਹੈ। ਲੈ ਵੀ ਸ਼ੈਫੀ ਤੁਹਾਡੇ ਦਿਲ ਦੀ ਹੋ ਗਈ।
ਉਹ ਚਾਰ ਹੀ ਆ, ਚਾਰ।
ਤੁਸੀਂ ਕਹਿੰਦੇ ਹੁੰਦੇ ਸੀ ਅਸੀਂ ਭੋਲੇ ਨੂੰ ਇਨਵਾਈਟਰ ਖੜਾਉਣਾ ਹੈ।
ਓਏ
ਹਾਂ, ਆਓ ਸਾਹਮਣੇ ਪੰਜ ਆ।
ਓ ਯਾਰ, ਬਾਲ ਆ ਕੋਈ ਓਏ।
ਆਓ ਸਾਹਮਣੇ ਕਦੇ ਵੇਖਾਂਗੇ ਖੇਡ ਦੇ ਮੈਦਾਨ ਦੇ ਅੰਦਰ ਛੇ ਦੇ ਵਾਧੇ ਜਿਹੜੇ ਕਹਿੰਦੇ ਹੋ ਚੁੱਕੇ ਆ। ਆਓ ਸਾਹਮਣੇ ਕਹਿੰਦੇ ਵੇਖਾਂਗੇ ਸੋਲਾਂ ਤੇ ਛੇ, ਬਾਈ ਸਕੋਰ ਜਿਹੜੇ ਕਹਿੰਦੇ ਬਣ ਗਏ ਆ ਖੇਡ ਦੇ ਮੈਦਾਨ ਦੇ ਅੰਦਰ।
ਭੈਣ ਚੋ ਰਾਹ 'ਚ ਹੀ ਸਿੱਟੀ ਜਾਂਦਾ।
ਖੜੋ ਜੀ ਖੜੋ, ਜਲਦੀ ਖੜੋ ਵੀਰ ਬਣ ਕੇ, ਸਮਾਂ ਬਹੁਤ ਲੱਗ ਰਿਹਾ ਹੈ। ਸਾਹਮਣੇ ਕਹਿੰਦੇ ਸ਼ੈਫੀ ਬਾਲ ਪਾਉਣ ਲਈ ਫੇਰ ਜਿਹੜਾ ਕਹਿੰਦੇ ਤਿਆਰ ਬਰ ਤਿਆਰ ਹੈ। ਇਧਰਲੇ ਪਾਸੇ ਕਹਿੰਦੇ ਮੇਰੇ ਵੀਰੋ ਆਓ ਮੁੰਡਾ ਕਹਿੰਦੇ ਇਧਰਲੇ ਪਾਸੇ ਤਰੁਣ ਕਹਿੰਦੇ ਮਲੋਟ ਸਿਟੀ ਵਾਲਾ ਜਿਹੜਾ ਕਹਿੰਦੇ ਬੱਲੇ ਬੱਲੇ ਕਰਵਾਈ ਆਉਂਦਾ ਹੈ।
ਓਏ
ਲਗਾਤਾਰ ਦੋ ਛੱਕੇ ਜਿਹੜੇ ਕਹਿੰਦੇ ਵੱਜ ਚੁੱਕੇ ਐ। ਆਓ ਸਾਹਮਣੇ ਕਹਿੰਦੇ ਤੀਜੇ ਦੀ ਤਿਆਰੀ ਕਰੀ ਬੈਠਾ ਉਧਰਲੇ ਪਾਸੇ ਮਲੋਟ ਵਾਲਾ ਮੁੰਡਾ ਕਹਿੰਦੇ ਜਿਹੜਾ ਕਹਿੰਦੇ ਤਿਆਰ ਹੈ। ਆਹ ਦਾਨੇ ਵਾਲੇ ਪਿੰਡ ਦਾ ਕਹਿੰਦੇ ਸ਼ੈਫੀ ਆ, ਆਹ ਕਹਿੰਦੇ ਅਮਰ ਆ ਕਹਿੰਦੇ ਅਮਨ ਖਰਾੜੇ ਦਾ ਜਿਹੜਾ ਕਹਿੰਦੇ ਚਾਰ ਨੂੰ ਰੋਕਣ ਦੀ ਟਰਾਈ ਕਰਦਾ ਹੈ, ਪਰ ਵੇਖਾਂਗੇ ਸਕੋਰ ਜਿਹੜੇ ਕਹਿੰਦੇ ਚਾਰ ਜੁੜ ਗਏ ਐ।
ਕੈਚ ਆ ਓਏ ਯਾਰ।
ਬਾਲਾ ਭੇਜੋ ਜੀ
ਕੈ ਵੀ ਬਾਲ ਆ ਕੋਈ ਨਹੀਂ।
ਕਿੰਨੇ ਆਏ ਸੀ ਪਹਿਲੇ ਚ?
ਵੀਰੇ, ਬਾਲਾ ਭੇਜੋ ਜਿਹੜੀਆਂ ਬਾਹਰ ਗਈਆਂ।
ਸੋਲਾਂ ਸੀਗੇ ਪਹਿਲੇ ਚ, ਸੋਲਾਂ ਸੀ ਨਾ, ਸੋਲਾਂ ਹੀ ਇਹ ਚ ਆ ਗਏ।
ਕੀ ਨਾਂ ਉਹਦਾ?
ਓ ਯਾਰ,
ਆਓ ਸਾਹਮਣੇ ਵੇਖਾਂਗੇ ਕਦੇ ਚਾਰ ਦੇ ਵਾਧੇ ਜਿਹੜੇ ਕਹਿੰਦੇ ਫੇਰ ਖਿਡਾਰੀ ਨੇ ਕਰ ਦਿੱਤੇ ਐ। ਇਧਰਲੇ ਪਾਸੇ ਕਹਿੰਦੇ ਖੇਡ ਮੈਦਾਨ ਦੇ ਅੰਦਰ ਬਾਲ ਪਾਉਣ ਦੇ ਲਈ ਜਿਹੜਾ ਕਹਿੰਦੇ ਖਿਡਾਰੀ ਇਧਰਲੇ ਪਾਸੇ ਸ਼ੈਫੀ ਤਿਆਰ ਬਰ ਤਿਆਰ ਹੈ।
ਰਾਹ ਜਾਂਦੇ ਨੂੰ ਕੁੱਟਾਂਗੇ ਵੀ ਅਸੀਂ ਦਾਨੇ ਵਾਲੇ ਵਿੱਚ ਹੈਗੇ ਨਾ।
ਸਾਹਮਣੇ ਕਹਿੰਦੇ ਤਰੁਣ ਆ ਕਹਿੰਦੇ ਮੁੰਡਾ ਜਿਹੜਾ ਕਹਿੰਦੇ ਬੱਲੇ ਬੱਲੇ ਕਰਵਾਈ ਆਉਂਦਾ ਹੈ। ਡੈਡ ਬਾਲ, ਡੈਡ ਹੈ ਜੀ ਬਾਲ ਜਿਹੜੀ ਕਹਿੰਦੇ ਡੈਡ ਹੋ ਚੁੱਕੀ ਹੈ। ਜਲਦੀ
ਲੈ ਕਰ ਚੈੱਕ ਫਿਰ ਇਹ।
ਕਿਹੜੀ ਬਾਲ ਕਰੀ ਜਾਂਦਾ ਯਾਰ ਸ਼ੈਫੀ?
ਆ ਕੀ ਹੈ ਜੀ? ਆ ਬਾਲ ਤੇ ਕੀ ਆਇਆ ਜੀ? ਛੇ, ਉਹ ਛੇ ਆਏ। ਓਵਰ ਦੀ ਸਮਾਪਤੀ ਕਿੰਨੇ ਬਣ ਗਏ?
ਬਿਆਲੀ ਹੋ ਗਏ।
ਕਿਹੜਾ ਕਹਿੰਦਾ ਹੈ ਨਹੀਂਗਾ? ਕਿਹੜਾ ਕਹਿੰਦਾ ਹੈ ਨਹੀਂਗਾ? ਡਲਾ ਮਾਰੂ ਇੱਥੋਂ।
ਕਿੰਨੇ ਆਏ ਆ? ਪਹਿਲਾਂ ਸੋਲਾਂ ਸੀ, ਬਿਆਲੀ ਹੋ ਗਏ। ਫਿਰ ਸ਼ੈਫੀ ਦੇਖੀ ਮਾਰੀ ਧਿਆਨ ਮਾੜਾ ਜਿਹਾ, ਬਿਆਲੀ ਹੋ ਗਿਆ। ਅੜਕ ਅੜਕ ਕੇ ਡਿੱਗਦਾ ਤੈਨੂੰ ਨਸ਼ਾ ਜਵਾਨੀ ਦਾ। ਭੋਲਾ ਆ ਗਿਆ ਕਹਿੰਦੇ ਦਾਨੇ ਵਾਲੀ ਆ, ਕਹਿੰਦੇ ਭੋਲਾ ਦਾਨੇ ਵਾਲੀ ਆ ਬਾਲਾਂ ਪਾ ਰਿਹਾ ਜਾਂ ਆਪਦੀ ਟੀਮ ਦੇ ਲਈ ਇਨਵਾਈਟਡ ਖੇਡ ਰਿਹਾ ਹੈ। ਪਰ ਇਧਰਲੇ ਪਾਸੇ ਕਹਿੰਦੇ ਸਾਹਿਲ ਜਿਹੜਾ ਕਹਿੰਦੇ ਆਊਟ ਹੋ ਕੇ ਵਾਪਸ ਚਲਾ ਗਿਆ ਹੈ। ਵਾਹ ਓਏ ਭੋਲਿਆ, ਅੱਜ ਕਹਿੰਦੇ ਪਿੰਡ ਦੀ ਟੀਮ ਦੇ ਵਿੱਚ ਪਿੰਡ ਦਾ ਖਿਡਾਰੀ ਬਾਹਰੋਂ ਖੇਡ ਰਿਹਾ ਹੈ। ਆਓ ਸਾਹਮਣੇ ਕਹਿੰਦੇ ਇਹ ਕਾਸਕੋ ਕ੍ਰਿਕਟ ਵਾਲਾ ਵੀ ਲੱਭਿਆ, ਵੇਖ ਲਾ ਇਹਦੇ ਚ ਆਹ ਕੁਝ ਵੀ ਹੋ ਜਾਂਦਾ ਹੁੰਦਾ ਹੈ। ਆਓ ਸਾਹਮਣੇ ਕਹਿੰਦੇ ਵੇਖਾਂਗੇ ਖੇਡ ਦੇ ਮੈਦਾਨ ਦੇ ਅੰਦਰ ਬਾਲ ਪਾਉਣ ਲਈ ਜਿਹੜਾ ਕਹਿੰਦੇ ਖਿਡਾਰੀ ਭੋਲਾ ਇਸ ਵੇਲੇ ਕਹਿੰਦੇ ਦਾਨੇ ਵਾਲੀ ਆ ਤਿਆਰ ਬਰ ਤਿਆਰ ਹੈ। ਆ ਗਿਆ ਕਹਿੰਦੇ ਮਾਨਵ ਖੇਡ ਦੇ ਮੈਦਾਨ ਦੇ ਅੰਦਰ। ਆਓ ਕਹਿੰਦੇ ਸਾਹਮਣਾ ਕਰਨ ਦੇ ਲਈ ਜਿਹੜਾ ਕਹਿੰਦੇ ਤਿਆਰ ਹੈ। ਆ ਕਹਿੰਦੇ ਭੋਲਾ ਦਾਨੇ ਵਾਲੀਆ ਜਿਹੜਾ ਕਹਿੰਦੇ ਬਾਲ ਪਾ ਰਿਹਾ ਹੈ ਔਰ ਹਲਕੇ ਜਿਹੇ ਟੱਚ ਦੇ ਨਾਲ ਇੱਕ ਸਕੋਰ ਦੇ ਵਾਧੇ ਜਿਹੜੇ ਕਹਿੰਦੇ ਖਿਡਾਰੀ ਨੇ ਆਓ ਕਰ ਦਿੱਤੇ ਆ। ਭੋਲਾ ਕਹਿੰਦੇ ਬਾਲ ਪਾਉਣ ਲਈ ਫਿਰ ਜਿਹੜਾ ਕਹਿੰਦੇ ਤਿਆਰ ਹੈ। ਆਣ ਤੇ ਗਵਾਂਢ ਦੀ ਕਹਿੰਦੇ ਟੱਕਰ ਖੇਡੀ ਜਾ ਰਹੀ ਹੈ। ਇੱਕ ਪਾਸੇ ਦਾਨੇ ਵਾਲਾ ਪਿੰਡ ਹੈ, ਇੱਕ ਪਾਸੇ ਮਲੋਟ ਸਿਟੀ ਹੈ। ਉਸੇ ਇਲਾਕੇ ਦਾ ਕਹਿੰਦੇ ਰਤੜੀਆ ਪਿੰਡ, ਉਸੇ ਇਲਾਕੇ ਦਾ ਮੇਰੇ ਵੀਰੋ ਕਹਿੰਦੇ ਸੇਖੂ ਪਿੰਡ ਬੜੇ ਪ੍ਰਸਿੱਧ ਪਿੰਡ ਨੇ। ਆਓ ਸਾਹਮਣੇ ਕਹਿੰਦੇ ਇੱਕ ਪਾਸੇ ਸ਼ਹਿਰ ਹੈ, ਇੱਕ ਪਾਸੇ ਪਿੰਡ ਹੈ। ਵੀ ਪਾਣੀ ਪੀ ਕੇ ਵੇਖੀ ਸਾਡੀ ਖੂਹ ਦੀ ਟਿੰਡ ਦਾ ਵੱਖਰਾ ਨਜ਼ਾਰਾ, ਸ਼ਹਿਰ ਨਾਲੋਂ ਪਿੰਡ ਦਾ ਵੱਖਰਾ ਨਜ਼ਾਰਾ, ਸ਼ਹਿਰ ਨਾਲੋਂ ਪਿੰਡ ਦਾ। ਆਓ ਸਾਹਮਣੇ ਕਹਿੰਦੇ ਵੇਖਾਂਗੇ ਚਾਰ ਦੇ ਵਾਅਦੇ ਜਿਹੜੇ ਕਹਿੰਦੇ ਮੁੰਡੇ ਨੇ ਆਪਣੀ ਟੀਮ ਦੇ ਲਈ ਕਰ ਦਿੱਤੇ ਆ। ਭੋਲਾ ਕਹਿੰਦੇ ਟੌਪ ਦੀਆਂ ਬਾਲਾਂ ਪਾ ਰਿਹਾ ਹੈ। ਉਧਰਲੇ ਪਾਸੇ ਕਹਿੰਦੇ ਤਰੁਣ ਟੌਪ ਦੇ ਛੱਕੇ ਚੌਕੇ ਮਾਰੀ ਜਾਂਦਾ ਹੈ। ਸਾਹਮਣੇ ਪੈਂਦੀ ਬਾਲ ਹੈ ਤੇ ਇਧਰਲੇ ਪਾਸੇ ਕਹਿੰਦੇ ਤਰੁਣ ਟਰਾਈ ਕਰਦਾ ਹੈ। ਜਦ ਤੱਕ ਬਾਲ ਫੀਲਡ ਹੁੰਦੀ ਹੈ ਇੱਕ ਸਕੋਰ ਦੇ ਵਾਧੇ ਆਓ ਜਿਹੜੇ ਕਹਿੰਦੇ ਖਿਡਾਰੀ ਨੇ ਕਰ ਦਿੱਤੇ ਹੈ ਖੇਡ ਦੇ ਮੈਦਾਨ ਦੇ ਅੰਦਰ। ਮੈਨੂੰ ਲੱਗਦਾ ਵੀ ਇੱਕ ਜਾਂ ਦੋ ਬਾਲਾਂ ਜਿਹੜੀਆਂ ਕਹਿੰਦੇ ਬਾਕੀ ਨੇ ਖੇਡ ਦੇ ਮੈਦਾਨ ਅੰਦਰ। ਆਓ ਸਾਹਮਣੇ ਲਾਸਟ ਬਾਲ ਬਾਕੀ ਆ, ਪਾਓ ਜੀ ਬਾਲ ਜਲਦੀ, ਪਾਓ ਬਾਲ ਵੀਰ ਬਣ ਕੇ, ਸਮਾਂ ਬਹੁਤ ਲੱਗ ਰਿਹਾ ਹੈ। ਓਵਰ ਦੀ ਸਮਾਪਤੀ ਹੈ। ਆਓ ਵੇਖਾਂਗੇ ਖੇਡ ਮੈਦਾਨ ਅੰਦਰ ਇੱਕ ਸਕੋਰ ਦੇ ਵਾਧੇ ਨੇ। ਤਿੰਨ ਓਵਰ ਕਿੰਨੇ ਹੋ ਗਏ? ਤਾਂ ਮੁੰਡੇ ਨੇ ਉਣੰਜਾ ਸਕੋਰ ਹੋ ਗਏ ਆ, ਤਿੰਨ ਓਵਰ ਤੇ ਉਣੰਜਾ ਹੋ ਗਿਆ। ਪਤਾ ਨਹੀਂ ਕੀ ਗੱਲ ਆ, ਸ਼ੈਫੀ ਕੀ ਨਹੀਂ ਟੇਢਾ ਟੇਢਾ ਝਾਕਦਾ ਹੈ। ਹਾਂ, ਓਵਰ ਪਾਉਣ ਤੋਂ ਬਾਅਦ ਵੀ ਤੇ ਵਿਕਟ ਆਊਟ ਕਰਨ ਤੋਂ ਬਾਅਦ ਵੀ ਸ਼ੈਫੀ ਤੇਰੇ ਕਿੰਨੀ ਟੇਢਾ ਟੇਢਾ ਝਾਕਦਾ ਹੈ। ਹਾਂ, ਕੋਈ ਨਾ ਕੋਈ ਗੱਲ ਤੇ ਹੈ, ਉਹਨੂੰ ਤੇਰੇ ਤੋਂ ਬਾਹਲੀ ਉਮੀਦ ਸੀ ਤੇ ਤੂੰ ਉਹਦੀ ਉਮੀਦ ਤੇ ਖਰਾ ਨਹੀਂ ਉਤਰਿਆ। ਇਹੀ ਗੱਲ ਦਾ ਗੁੱਸਾ ਉਹਨੂੰ ਵੀ ਤੇਰੇ ਤੇ ਬਾਹਲੀਆਂ ਆਸਾਂ ਉਮੀਦਾਂ ਨੇ ਸਾਡੇ ਵਾਲੇ, ਤੇ ਤੂੰ ਹੀ ਏਦਾਂ ਕਰਨ ਲੱਗ ਗਿਆ ਤੇ ਫਿਰ ਬਣੂ ਤੇ ਬਣੂ ਕੀ। ਮੈਨੂੰ ਲੱਗਦਾ ਇੱਧਰਲੇ ਪਾਸੇ ਜਸ਼ਮਨ ਬਾਲ ਪਾਉਣ ਦੇ ਲਈ ਜਿਹੜਾ ਕਹਿੰਦੇ ਆ ਗਿਆ, ਜਸ਼ਮਨ ਨੇ ਪਾਉਣੀ ਬਾਲ। ਆਓ ਸਾਹਮਣੇ ਕਹਿੰਦੇ ਜਸ਼ਮਨ ਆ ਗਿਆ।
ਲਿਖਦਾ ਭੋਲਾ ਦਾਨੇ ਵਾਲਾ ਬਾਹਰੋਂ ਆ।
ਇਹ ਵੀ ਕਹਿੰਦੇ ਮਹਿੰਗੇ ਮੁੱਲ ਦਾ ਖਿਡਾਰੀ ਹੈ ਮੇਰੇ ਵੀਰੋ, ਜਿਹਨੇ ਕਹਿੰਦੇ ਬਾਲ ਪਾਉਣੀ ਹੈ।
ਔਰ ਸਾਹਮਣੇ ਕਦੇ ਵੇਖਾਂਗੇ ਬੜੀ ਟੌਪ ਦੀ ਬਾਲ ਜਿਹੜੀ ਕਹਿੰਦੇ ਖਿਡਾਰੀ ਨੇ। ਲੈ ਵੀ ਲੰਬੀ ਵਾਲਿਆ ਇਸ਼ਾਰਾ ਕਰਿਆ ਕਰ। ਆਓ ਸਾਹਮਣੇ ਕਦੇ ਬਾਲ ਵਾਈਡ ਹੋ ਚੁੱਕੀ ਹੈ, ਮੈਂ ਤੇ ਅੱਗੇ ਕਿਤੇ ਸਹੀ ਹੈ। ਆਓ ਸਾਹਮਣੇ ਇੱਕ ਐਕਸਟਰਾ ਸਕੋਰ ਦੇ ਵਾਧੇ ਹੋਏ ਹੈ, ਉਣੰਜਾ ਤੇ ਇੱਕ ਪੰਜਾਹ ਬਣ ਗਏ ਹੈ। ਸਾਹਮਣੇ ਕਹਿੰਦੇ ਇਧਰਲੇ ਪਾਸੇ ਜਸ਼ਮਨ ਮੁੰਡਾ ਕਹਿੰਦੇ ਸਿੱਧੀਆਂ ਦਾ ਵਾਲਾ ਪਾ ਰਿਹਾ ਹੈ। ਆ ਕਹਿੰਦੇ ਤਰੁਣ ਹੈ ਜਿਹੜਾ ਕਹਿੰਦੇ ਇਧਰਲੇ ਪਾਸੇ ਸੌਰੀ ਮਾਨਵ ਹੈ ਜਿਹੜਾ ਕਹਿੰਦੇ ਟਰਾਈ ਕਰਦਾ ਹੈ। ਖੇਡ ਦੇ ਮੈਦਾਨ ਦੇ ਅੰਦਰ ਬਾਲ ਟਿਕਾਣੇ ਦੀ ਪਾ ਦਿੱਤੀ ਆ ਮੁੰਡੇ ਨੇ।
ਆਪ ਕਿੱਥੇ ਕਿੱਧਰ ਗਿਆ ਆ ਚਾਬੀ ਸੀ? ਮੈਂ ਭੁੱਲ ਗਿਆ ਸੀ, ਇੱਥੇ ਪਈ
ਆਓ ਸਾਹਮਣੇ ਕਦੇ ਵੇਖਾਂਗੇ ਕਦੇ ਜਸ਼ਮਨ ਬਾਲ ਪਾਉਣ ਲਈ ਫੇਰ ਜਿਹੜਾ ਕਹਿੰਦੇ ਤਿਆਰ ਪੈਂਦੀ ਬਾਲ।
ਹੈ। ਨਹੀਂ ਹੈ ਨਹੀਂ ਚਾਬੀ ਬਈ, ਆਪਦੀ ਪੜਤਾਲ ਲਾ। ਸੌਣ ਲੱਗੇ ਨਹੀਂ
ਆਓ ਸਾਹਮਣੇ ਕਦੇ ਜਸ਼ਮਨ ਬਾਲ ਪਾਉਣ ਲਈ ਜਿਹੜਾ ਕਹਿੰਦੇ ਤਿਆਰ ਹੈ।
ਇੱਥੇ ਕਿਤੇ ਪਈ ਹੋਊ।
ਬਾਲ ਵਾਈਡ ਹੋ ਚੁੱਕੇ ਨੇ ਵੀ ਜਸ਼ਮਨ ਸਮਾਂ ਬਚਾਉਣਾ ਪੈਣਾ ਚੋਪੜਾ, ਸਮਾਂ ਬਹੁਤ ਹੋ ਗਿਆ ਹੈ ਵੀ ਵਕਤ ਬੀਤਦਾ ਜਾਂਦਾ, ਜ਼ਿੰਦਗੀ ਗੋਤੇ ਖਾਂਦੀ ਹੈ, ਰਾਜੇ ਖਿੱਲੇ ਅੜ ਗਿਆ ਕੁੰਡਾ ਧੜਕਣ ਵੱਧਦੀ ਜਾਂਦੀ ਹੈ। ਆਓ ਸਾਹਮਣੇ ਕਦੇ ਬਾਲ ਪਾਉਣ ਲਈ ਜਸ਼ਮਨ ਜਿਹੜਾ ਕਹਿੰਦੇ ਤਿਆਰ ਬਰ ਤਿਆਰ ਹੈ ਖੇਡ ਦੇ ਮੈਦਾਨ ਦੇ ਅੰਦਰ। ਸਾਹਮਣੇ ਕਹਿੰਦੇ ਇਧਰਲੇ ਪਾਸੇ ਕਹਿੰਦੇ ਮੇਰੇ ਵੀਰੋ ਮਾਨਵ ਹੈ, ਉਹ ਪੈਂਦੀ ਹੋਈ ਬਾਲ ਹੈ, ਖੇਡੀ ਗਈ ਹਿੱਟ ਹੈ, ਛੇ ਦੇ ਵੱਧ ਜਿਹੜੇ ਕਹਿੰਦੇ ਕਰ ਦਿੱਤੇ ਹੈ। ਹੈ ਵੀ ਜਸ਼ਮਨ ਛੇਤੀ ਬਾਲਾ ਪਾ ਵੀਰ ਬਣ ਕੇ। ਆਓ ਸਾਹਮਣੇ ਕਹਿੰਦੇ ਚੌਥੇ ਓਵਰ ਦੀਆਂ ਬਾਲਾਂ ਮੈਨੂੰ ਲੱਗਦਾ ਵੀ ਕੁਝ ਹੀ ਬਾਕੀ ਰਹਿ ਗਈਆਂ, ਜਿਹੜੀਆਂ ਕਹਿੰਦੇ ਦੋ ਬਾਲਾਂ ਬਾਕੀ ਹੈ।
ਹੈ ਨਹੀਂ ਬਾਈ, ਮੇਰੇ ਨੂੰ ਫਰੋਲ ਲਈ ਬਸ।
ਲੈ ਵੀ ਜਸ਼ਮਨ ਦੋ ਹੋਊਗਾ ਜੀ, ਠੀਕ ਹੈ, ਤਿੰਨ ਬਾਲਾਂ ਬਾਕੀ ਨੇ। ਆਓ ਨੋ ਬਾਲ, ਨੋ ਤੇ ਛੱਕਾ ਵੱਜਿਆ ਹੈ, ਛੱਕਾ ਹੀ ਆ ਨਾ। ਨੋ ਤੇ ਛੇ ਆਏ ਆ, ਸੱਤ ਜੁੜ ਗਏ ਆ, ਥੋੜਾ ਮਹਿੰਗਾ ਓਵਰ ਸਾਬਤ ਹੋ ਰਿਹਾ। ਲੈ ਵੀ ਜਸ਼ਮਨ ਸਹੀ ਹੋਏ ਚੋਪਰਾ, ਸਹੀ ਹੋ ਕੇ ਬਾਲਾਂ ਪਾ। ਆਓ ਸਾਹਮਣੇ ਕਦੇ ਵੇਖਾਂਗੇ ਬਾਲ ਪਾਉਣ ਲਈ ਖਿਡਾਰੀ ਤਿਆਰ ਹੈ, ਖੇਡੀ ਗਈ ਹੇਠਾਂ ਛੇ ਦੇ ਵਾਧੇ ਹੈ, ਬਾਲਾਂ ਤਿੰਨ ਹੋ ਚੁੱਕੀਆਂ ਨੇ ਤੇ ਦੋ ਬਾਲਾਂ ਜਿਹੜੀਆਂ ਕਦੇ ਚੌਥੀ ਓਵਰ ਦੀਆਂ ਬਾਕੀ ਹੈ। ਸਾਹਮਣੇ ਕਦੇ ਬਾਲ ਪਾਉਣ ਲਈ ਖਿਡਾਰੀ ਜਿਹੜਾ ਕਹਿੰਦੇ ਇਸ ਵੇਲੇ ਆਓ ਤਿਆਰ ਬਰ ਤਿਆਰ ਫੇਰ ਹੈ। ਚੌਥੀ ਓਵਰ ਦੀਆਂ ਬਾਲਾਂ ਦੋ ਬਾਕੀ ਨੇ। ਵਾਈਡ ਬਾਲ। ਲੈ ਵੀ ਜਸ਼ਮਨ ਸਹੀ ਹੋਏ ਚੋਬਰਾ, ਹੁਣ ਤੇ ਤੈਨੂੰ ਖਰਾਜੀ ਨੇ ਵੀ ਕਹਿੰਦਾ ਵੀ ਕੀ ਕਰੀ ਜਾਂਦਾ ਹੈ, ਹੁਣ ਤੇ ਤੈਨੂੰ ਖਰਾਜੀ ਵੀ ਕਹਿੰਦਾ ਹੈ ਵੀ ਕੀ ਕਰੀ ਜਾਂਦਾ ਹੈ। ਇੱਕ ਸਕੋਰ ਜਿਹੜਾ ਕਦੇ ਜੁੜ ਗਿਆ, ਲਾਸਟ ਬਾਲ ਬਾਕੀ ਹੈ।
ਕਿੰਨੇ ਚਿਰ ਆਣਾ ਨੂੰ ਡਾਟ ਹੋਈ ਹੈ ਕੋਈ ਬਾਲ ਦੀ? ਨਹੀਂ ਹੋਈ ਸੀ ਇੱਕ ਡਾਟ।
ਹਾਂ।
ਮੈਂ ਕਿਹਾ ਕੀ ਕਰੀ ਜਾਂਦਾ, ਮੈਂ ਤਾਂ ਪਤਾ ਹੀ ਨਹੀਂ ਸੀ ਉਹ ਚਾਬੀ ਭੁੱਲੀ ਜਾਂਦਾ।
ਨੋ ਬਾਲ ਨਹੀਂ ਆਈ ਬਾਈ। ਨੋ ਆ ਗਈ, ਨੋ ਆ ਗਈ, ਆ ਗਈ, ਆ ਗਈ, ਨੋ ਆ ਗਈ।
ਹੁਣ ਭੈਣ ਉਹ ਸਾਲਾ ਉਹ ਬਾਲ ਤਾਂ ਡਿੱਗਣ ਦਿੱਤੀ, ਪਹਿਲੇ ਹੱਥ ਚੱਕ।
ਛੋਟਾ ਬੋਏ, ਸ਼ਾਬਾਸ਼।
ਆਓ ਸਾਹਮਣੇ ਕਹਿੰਦੇ ਖੇਡ ਦੇ ਮੈਦਾਨ ਅੰਦਰ ਓਵਰ ਦੀ ਸਮਾਪਤੀ ਕਰੋ ਜੀ ਜਲਦੀ। ਇਹਦੇ ਚਾਰ ਆਏ ਆ ਹਣੀ।
ਚੁਰਾਸੀ ਚੁਰਾਸੀ।
ਹਣੀ ਚਾਰ ਹੈ,
ਬੱਸੋਂ ਬਾਹਰ ਹੀ ਹੋ ਕੰਮ।
ਠੀਕ ਹੈ, ਛੇ ਆ ਜੀ।
ਫਿਰ ਜਿੰਨੇ ਕੁ ਬੱਸ 'ਚ ਸੀ ਇੰਨੇ ਕੁ ਸੀ ਪੰਜ ਓਵਰ। ਕਿੰਨੇ ਹੋ ਗਏ? ਹਜੇ ਮੇਰਾ ਯਾਰ ਹਜੇ ਆ ਗਿਆ ਪੰਜ।
ਚੁਰਾਸੀ ਹੋਏ ਬਈ, ਚੁਰਾਸੀ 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 ਚੁਰਾਸੀ
ਓਵਰ ਹੀ ਬੜਾ ਲੰਬਾ ਪਾਇਆ ਬੋਲੀ ਜਾਂਦਾ ਜੀ।
ਇਹਨੂੰ ਪਹਿਲਾਂ ਕਿਉਂ ਨਹੀਂ ਲਿਆਂਦਾ?
ਬਾਲ ਵਾਈਡ ਹੋ ਚੁੱਕੀ ਹੈ। ਪਹਿਲੀ ਬਾਲ ਜਿਹੜੀ ਕਹਿੰਦੇ ਵਾਈਡ ਖੇਡ ਦੇ ਮੈਦਾਨ ਦੇ ਅੰਦਰ ਕਹਿੰਦੇ ਹੋ ਚੁੱਕੀ ਹੈ।
ਹੈ?
ਵਾਈਟ ਬਾਲ ਆ, ਵਾਈਟ ਬਾਲ ਆ।
ਵਾਈਟ ਤੇ ਵੱਟੇ ਤੇ ਵਾਈਟ ਆ ਬਈ।
ਵਾਈਡ ਬਾਲ।
ਵਾਈਡ ਆ, ਵਾਈਡ ਆ, ਬਾਹਰ ਤੁਹਾਡਾ ਵਾਲਾ ਨਾ।
ਆਓ ਸਾਹਮਣੇ ਦੇਖਾਂਗੇ ਕਹਿੰਦੇ ਬਾਲ ਜਿਹੜੀ ਕਹਿੰਦੇ ਵਾਈਡ ਹੋ ਚੁੱਕੀ ਹੈ।
ਇੰਨੇ ਕੀ ਆਇਆ ਬਸ ਵਾਧੂ ਆ।
ਤੇ ਫਿਰ ਸੈਂਤੀ ਲੱਗ ਗਏ ਹੋਣਗੇ ਬਾਈ।
ਮੈਨੂੰ ਲੱਗਦਾ ਵੀ ਇੱਕ ਵੱਡਾ ਟਾਰਗੇਟ ਸੈੱਟ ਕਰਨਾ ਟੀਮ ਨੇ।
ਬਾਈ ਸਹੀ ਆ ਯਾਰ। ਸਬਰ ਕਰੋ, ਸਬਰ ਦਾ ਫਲ ਮਿੱਠਾ ਹੁੰਦਾ ਹੈ।
ਇੱਕ ਸਕੋਰ ਦੇ ਵਾਧੇ ਜਿਹੜੇ ਕਹਿੰਦੇ ਹੋ ਚੁੱਕੇ ਆ। ਤਰੁਣ ਆ ਗਿਆ ਸਾਹਮਣੇ ਖੇਡ ਦੇ ਮੈਦਾਨ ਦੇ ਅੰਦਰ, ਕਹਿੰਦੇ ਤਰੁਣ ਜਿਹੜਾ ਕਹਿੰਦੇ ਤਿਆਰ ਬਰ ਤਿਆਰ ਹੈ। ਅੱਸੀ ਸਕੋਰ ਜਿਹੜੇ ਕਹਿੰਦੇ, ਹਾਂ, ਇਕਿਆਸੀ ਹੋ ਗਏ ਆ,
ਉਧਰ ਇਕਿਆਸੀ ਹੋਏ ਆ, ਉਹਨਾਂ ਨਾਲ ਗੱਲ ਕਰ,
ਬਿਆਸੀ ਹੋ ਗਏ। ਇੱਕ ਵਾਈਡ ਹੈ, ਇੱਕ ਸਿੰਗਲ ਆ ਗਿਆ।
ਉਹਨਾਂ ਨਾਲ ਗੱਲ ਕਰ।
ਬਿਆਸੀ ਓ ਬਾਈ।
ਛਿਆਸੀ।
ਛਿਆਸੀ ਹੋਏ ਯਾਰ, ਉਹੀ ਯਾਰ ਇੱਕ ਰਨ ਪਿੱਛੇ ਲੜੀ ਜਾਂਦੇ ਆ। ਸਹੀ ਆ ਜਮਾ ਬਾਲ
ਓ ਚੌਕਾ ਗਾ, ਚੌਕਾ।
ਸਾਹਿਲ ਭਰੋਸਾ ਹੀ ਆ ਦਿੱਤੇ।
ਆਓ ਸਾਹਮਣੇ ਕਹਿੰਦੇ ਵੇਖਾਂਗੇ ਖੇਡ ਦੇ ਮੈਦਾਨ ਦੇ ਅੰਦਰ ਕਹਿੰਦੇ ਬਾਲ ਪਾਉਣ ਲਈ ਖਿਡਾਰੀ ਜਿਹੜਾ ਕਹਿੰਦੇ ਤਿਆਰ ਹੈ। ਇਧਰਲੇ ਪਾਸੇ ਛੇ ਦੇ ਵੱਜਣੇ। ਲੈ ਵੀ ਹਣੀ, ਆ ਫੜਾ ਬਾਲ ਜਾ ਕੇ ਨਾਲ ਦੀ ਨਾਲ, ਆ ਫੜਾ ਫੜਾ ਬਾਲ ਛੇਤੀ ਫੜਾ। ਜਿਹੜੇ ਹਿਸਾਬ ਨਾਲ ਸਕੋਰ ਬਣੀ ਜਾਂਦੇ ਆ, ਫਾਈਨਲ ਪੰਜਾਂ ਦਾ ਨਾ ਕਰਾਉਣਾ ਪੈ ਜੀ।
ਵੀ ਲਾਉਂਦੇ ਤਾਂ ਰਹਿ ਵੀ ਕਰਦੇ ਵਿਚਾਰੇ ਤੇ।
ਬਾਲ ਵਾਈਡ ਆ।
ਸਹੀ ਗੱਲ ਹੈ, ਵਿੱਚ ਮਾਰ ਕੇ ਖਾ ਲਓ। ਸਹੀ ਗੱਲ ਕਹੀ ਨਾ, ਵਿੱਚ ਮਾਰ ਕੇ ਖਾ ਲਓ।
ਦੋ ਤਿੰਨ ਭੱਜ, ਦੋ ਤਿੰਨ, ਦੋ ਤਿੰਨ ਭੱਜ।
ਦੋ ਭੱਜ, ਸੌ ਹੋ ਗਏ, ਇੱਕ ਸੌ ਇੱਕ ਮਾਰਨੇ
ਹਾਂ ਕਰਦਾ ਇੱਕ ਸੌ ਇੱਕ ਹੀ ਹੈ। ਐ ਕਹੇ ਬਣ ਗਏ ਪਾਸੇ ਹਜੋ। ਸੌ
ਕਿੰਨੇ ਅਰਸ਼ੀ?
ਸੌ ਵੀਰੇ ਥੋੜੇ ਹੀ ਆ।
ਛਿੱਕੇ ਲਾ ਕੇ ਕੰਮ ਵੱਧਦਾ।
ਇੱਕ ਤਾਰ ਹੀ
ਓਏ ਸਾਹਿਲ ਇਨਰ ਦੇ ਦੇ।
ਓਏ ਨਾਗ ਤੈਨੂੰ ਚਾਬੀ ਫੜਾਈ ਸੀ।
ਚਲਾਓ ਜੀ, ਚਲਾਓ ਮੈਚ ਚਲਾਓ ਜੀ। ਕਿੰਨੇ ਬਣੇ ਆ ਵੀਰੇ? ਵੀਰੇ ਦੱਸੋ ਕਿੰਨੇ ਬਣੇ ਆ?
ਚਾਬੀ ਦੇ ਨਾ ਮੋਟਰਸਾਈਕਲ ਦੀ।
ਭਾਈ ਕਿੰਨੇ ਬਣੇ ਦੱਸੋ ਯਾਰ।
ਸਾਗਰ ਪੈਰ ਖੜ। ਖੜੀ ਓਏ, ਫੀਲਡਰ ਆ ਜਾਏਗਾ ਯਾਰ। ਖੜ ਜੂ, ਕੀਪਰ ਖੜ ਜੀ ਭਾਵੇਂ। ਇੱਥੇ ਹੀ ਖੜ ਜੂ, ਇੱਥੇ ਖੜ ਜੀ। ਦਸ ਹੋ ਗਏ, ਇੱਕ ਵੀਰੇ ਤੂੰ ਖੜ ਜੀ। ਆਇਓ ਆਇਓ।
ਚਾਬੀ ਮੋਟਰਸਾਈਕਲ ਦੀ ਕਿੱਧਰ ਲੈ ਗਿਆ ਬਾਈ ਯਾਰ? ਕੋਈ ਚਾਬੀ ਲੈ ਗਿਆ ਵਟਾ ਕੇ ਮੋਟਰਸਾਈਕਲ ਦੀ ਯਾਰ। ਮੋਟਰਸਾਈਕਲ ਚਾਬੀ ਬਾਈ ਵਟਾ ਕੇ ਲੈ ਕੇ ਆਵੇ ਯਾਰ।
ਹਾਂ, ਅੱਜ ਤੇ ਇੱਕ ਓਵਰ ਵੀ ਨਹੀਂ ਪਿਆ ਚੱਜ ਦਾ ਦੂਜੇ ਕਲਿੱਪ ਤੇ।
ਨਾਗ ਨਾਗ ਮੈਂ ਮੈਂ ਨਾ ਉਹਦੀ ਮੈਚ ਨਾ ਗਈ ਤੂੰ ਦੱਸੀ ਮੈਨੂੰ। ਓਏ ਨਾਗ ਓਏ।
ਚਲਾਓ ਜੀ ਮੈਚ ਚਲਾਓ ਵੀਰੇ।
ਮੈਂ ਨਾ ਉਹਦਾ ਮੈਚ ਨਾਗ ਨਿਕਲਿਆ।
ਅੰਪਾਇਰ ਜਾ ਨਾਗਾ।
ਚਲਾਓ ਜੀ, ਚਲਾਓ ਮੈਚ ਚਲਾਓ ਜੀ।
ਉਹ ਮੈਂ ਖੜਦਾ ਇੱਥੇ। ਉਹ ਇੱਥੇ ਮੈਂ ਖੜਦਾ। ਹਨੀ ਬਾਈ ਯਾਰ, ਕੀਪਰ ਉਂਗਲ ਤੇ ਵੱਜੀ ਹੈ, ਕੀਪਰ ਨਹੀਂ ਖੜਦਾ।
ਵੀਰੇ ਮੌਸਮ ਖਰਾਬ ਹੁੰਦਾ।
ਓਏ ਹਨੀ ਕੀਪਰ। ਓ ਯਾਰ ਬਾਲ ਵਿੱਚ ਉਂਗਲ ਖਰਾਬ ਆ ਗਈ।
ਖੜ ਜਾ।
ਇੱਥੇ ਖੜ ਜਾ।
ਓ ਹੈਰੀ ਪੈਰ ਜਾ ਵੜ ਲੈ ਪੈਰ।
ਖੜਦਾ ਹੈ ਨੀ ਤੁਹਾਨੂੰ ਆਉਂਦਾ ਕੁਛ ਹਵਾ ਕਰਦਾ ਸਾਨੂੰ।
ਫੋਨ ਫੜ ਲਿਆ ਤੂੰ?
ਵੀਰੇ ਚਲਾਓ ਯਾਰ ਮੈਚ, ਅਗਲਾ ਮੈਚ ਵੀ ਕਰਾਉਣਾ, ਫਾਈਨਲ ਵੀ ਕਰਾਉਣਾ। ਇੱਕ ਮਿੰਟ। ਹਾਂ, ਜਿਹੜਾ ਇਹਨਾਂ ਨੇ ਪੱਕਾ ਕੀਤਾ ਉਹ ਨਹੀਂ ਆਊਗਾ।
ਹਾਂ ਜੱਜ ਹੈ ਨਹੀਂ ਸੀ ਘਰੇ? ਬਸ ਠੀਕ ਹੈ, ਕੋਈ ਨਹੀਂ।
ਕੋਈ ਨਹੀਂ ਓਏ, ਬਣ ਜਾਣਗੇ। ਵੀਹ ਵੀਹ ਕਹੀਦੇ ਆ। ਤਗੜਾ ਕੇ ਓਵਰ, ਤਗੜਾ ਕੇ
ਉਹ ਬੈਟ ਚੰਗਾ ਹਨਾ ਓਏ,
ਓਏ ਇੱਧਰ ਆਵਾਂ ਕਿ ਇੱਥੇ ਹੀ ਖੜਾ?
ਆਓ ਸਾਹਮਣੇ ਕਦੇ ਦੇਖਾਂਗੇ ਇਧਰਲੇ ਪਾਸੇ।
ਹਾਂਜੀ।
ਆਓ ਕਦੇ ਛੇ ਦੇ ਵਾਧੇ ਜਿਹੜੇ ਕਦੇ ਹੋ ਚੁੱਕੇ ਆ। ਪਹਿਲੀ ਬਾਲ ਤੇ ਖੜਕਾ ਦੜਕਾ ਜਿਹੜਾ ਕਦੇ ਚੱਲ ਪਿਆ। ਬਣੇ ਕਿੰਨੇ ਆ ਵੀਰੇ ਸਕੋਰ ਤੇ ਦੱਸੋ?
ਵੀਹ ਰਨ ਲੈ ਲੈ ਇਹਨੂੰ ਵੀਹ।
ਇੱਕ ਸੌ ਇੱਕ ਕਰਨਾ, ਸੌ ਬਣਿਆ, ਇੱਕ ਸੌ ਇੱਕ ਕਰਨਾ ਹੈ।
ਹੈ ਨਹੀਂ ਕਿ ਰਨ ਮਾਰੀ ਚੱਲੀ।
ਤੇ ਛੱਕਾ ਵੱਜ ਗਿਆ, ਪਚਾਨਵੇਂ ਰਹਿ ਗਏ। ਚੌਵੀ ਬਾਲਾਂ ਤੇ ਪਚਾਨਵੇਂ। ਬਾਲ ਜਿਹੜੀ ਕਦੇ ਇਧਰਲੇ ਪਾਸੇ।
ਫਾਈਨਲ ਚ ਸੀ।
ਆਓ ਵਾਈਡ ਨਹੀਂ ਹੋਈ, ਬਾਲ ਡਾਟ ਹੋ ਚੁੱਕੀ ਹੈ ਸਾਹਮਣੇ ਕਦੇ ਖੇਡ ਦੇ ਮੈਦਾਨ ਦੇ ਅੰਦਰ।
ਉਹ ਆ ਗਈ।
ਆਓ ਸਾਹਮਣੇ ਇਧਰਲੇ ਪਾਸੇ।
ਸਹੀ ਹੈ ਬਾਲ, ਸ਼ਾਬਾਸ਼। ਯਾਰ ਐ ਕਰਕੇ ਤਾਂ ਛੱਡਤੀ ਬੋਲਾ ਬੋਲਾ, ਸ਼ਾਬਾਸ਼।
ਨਹੀਂ, ਐ ਸਵਾਲ ਹੀ ਉਹਦਾ ਬਾਈ ਪਹਿਲਾਂ ਹੀ ਕਰਦਾ ਹੁੰਦਾ।
ਉਹ ਸਿਟੀ ਵਾਲਿਆਂ ਦਾ ਬਾਈ ਉਹ ਸਾਡੀ ਦੀ ਸਹੀ ਹੈ।
ਕਿਹਦਾ ਤੇਰਾ
ਮਾਰ ਕੇ ਰੱਖੀ ਸ਼ਾਬੀ।
ਆਓ ਖੇਡੀ ਗਈ ਹਿੱਟ ਦੇ ਨਾਲ ਚਾਰ ਸਕੋਰ ਜਿਹੜੇ ਕਦੇ ਜੁੜ ਚੁੱਕੇ ਹੈ।
ਸ਼ਾਬੀ ਓਏ, ਪਰਲਾ ਲੈ ਲੈ ਬੈਟ ਯਾਰ, ਇਹ ਨਹੀਂ ਸਹੀ ਯਾਰ, ਬੈਟ ਆ ਲੈ ਲੈ।
ਲੈ ਬਾਲ ਦੇ ਦੇ ਬਾਈ।
ਐ ਜੋ ਬੈਟ ਕਪਿਲ ਦੇਵ ਵਾਲਾ ਚੱਕੀ।
ਮੈਚ ਚੱਲਦਾ ਰੱਖੋ ਜੀ।
ਉਹੀ ਤਾਂ ਗੱਲ ਆ, ਬੈਟ ਆ ਲੈ ਹਣੀ ਵਾਲਾ।
ਸਾਗਰ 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 ਵਾਈਡ
ਨਾਗ ਮੈਚ ਕੱਢ ਕੇ ਭੁੱਲਣਾ ਹਨਾ।
ਨਾ ਵਧੀਆ ਨਾ ਨੀਂਦ ਤੇ ਨਹੀਂ ਹੁੰਦੀ ਰਾਤ ਨੂੰ।
ਕਿੰਨੇ ਸਕੋਰ ਆ?
ਰਨ ਜ਼ਿਆਦੇ ਆ।
ਕੀ ਸਕੋਰ ਹੈ ਤਰੁਣ? ਤਰੁਣ
ਤੂੰ ਤਾਂ ਸਿੱਟ ਕੇ ਮੂੰਹ ਜਾਂ ਮੈਂ ਕਿਹਾ ਭੁੱਲ
ਵਾਲਾ ਯਾਰ, ਚਾਰ ਮੈਚ ਖੇਡਦਾ ਲਗਾਤਾਰ।
ਤੂੰ ਐਵੇਂ ਤੁਸੀਂ ਸਥਿਤੀ ਗਰੁੱਪ ਕਿਹੜਾ ਖੜਾਉਂਗੇ?
ਰੈਸਟ ਕਰਨੀ ਸੀ ਉਹ
ਤੈਨੂੰ ਖੜਾਵਾਂ?
ਖੇਡ ਲੂ ਆਪਾਂ ਨੂੰ ਉਹ ਨਹੀਂ।
ਨਹੀਂ, ਖੇਡ ਲੈਣੀ ਕਹਾਂ ਮੈਨੂੰ ਖੜਾਵਾਂ?
ਜੇ ਖੇਡੇ ਤਾਂ ਹਾਂ ਕਹਿ ਦੀ, ਹਜੇ ਤਾਂ ਕੀ ਆ, ਹਜੇ ਤਾਂ ਕੀ ਆ, ਮੈਚ ਹੋਣ ਦੇ ਕਹਿ ਦੀ।
ਹੈਂ? ਮੈਚ ਹੋ ਗਿਆ ਬਸ, ਫਿਰ ਅਗਲਾ ਫਾਈਨਲ ਕਿਹੜਾ?
ਇੱਕ ਕੈਂਪਰ ਰੱਖ ਦੋ ਵੀਰੇ ਯਾਰ, ਭਰਿਆ ਵਿਆ।
ਕੋਈ ਨਾ ਦੇਖਦੇ ਹਾਂ।
ਪੁੱਛਾਂ ਮੈਂ ਉਹਨੂੰ ਫੋਨ?
ਨਹੀਂ ਨਹੀਂ, ਹਜੇ ਨਾ ਨਹੀਂ।
ਹੋਰ ਫਿਰ ਤੁਸੀਂ ਕਿਹੜਾ ਖੜਾਉਂਗੇ?
ਦੇਖਦੇ ਆ ਫਿਰ, ਹਜੇ ਨਾ ਕੁਛ।
ਚਲ ਜੇ ਕੋਈ ਹੈਗਾ ਬੰਦਾ ਦੱਸ ਦੇ ਨਾ।
ਔਰ ਜੁੜ ਕੇ ਚਾਰ ਸਕੋਰ।
ਉਹ ਹੈਗਾ ਨਿਗਾਹ ਚ ਬੰਦਾ ਯਾਰ।
ਕੋਈ ਨਾ ਕਰ ਲਾਂਗੇ।
ਕਿਹੜਾ ਆ ਗਿਆ? ਹਾਂ।
ਵਾਹ ਓਏ ਚੋਪਰਾ ਖਿਡਾਰੀ ਆਊਟ ਹੋ ਕੇ ਜਿਹੜਾ ਕਦੇ ਵਾਪਸ ਚਲਾ ਗਿਆ ਹੈ। ਆਓ ਜੀ, ਅਗਲਾ ਬੱਲੇਬਾਜ਼ ਭੋਲਾ ਆ ਗਿਆ। ਪੰਦਰਾਂ ਸਕੋਰ। ਆਓ ਸਾਹਮਣੇ ਜੁੜ ਗਏ ਛੇ।
ਕਮਾਲਾਂ ਹੋ ਗਈਆਂ,
ਉਹ ਯਾਰ ਇਟਲੀ ਤੋਂ ਫੋਨ ਆਈ ਜਾਂਦੇ ਆ।
ਕਮਾਲਾਂ ਹੋ ਗਈਆਂ, ਬੜਾ ਟਾਈਮ ਹੋ ਗਿਆ।
ਕੀ ਲਿਖ ਕੇ ਪਾਏਗਾ ਹੁਣ, ਸਹੀ ਦੱਸ।
ਕੀ ਲਿਖੀ?
ਬਸ ਹੁਣੇ ਦੋ ਓਵਰ ਪਤਾ ਲੱਗ ਜਾਊ। ਮੈਂ ਤੈਨੂੰ ਕਹਿ ਤੀ ਗੱਲ,
ਵਾਹਿਗੁਰੂ,
ਹੁਣੇ ਪਤਾ ਲੱਗ ਜੂਗਾ ਤੇਰਾ। ਜਾ ਯਾਰ, ਕਹਿ ਦੀ ਤੈਨੂੰ ਮੈਂ।
ਰਨ ਬਾਲ।
ਮੇਰਾ ਸਾਰਾ ਜ਼ੋਰ ਲੱਗ ਗਿਆ, ਤੂੰ
ਓਏ ਉਹ ਬਾਲਾ ਖਾ ਗਿਆ ਆਹ ਬੱਠਾ ਸ਼ੂ ਕਿਹੜਾ ਉਹ
ਸੱਤਰ ਪਝੱਤਰ ਅੱਸੀ ਰਨ ਵੀ ਬਣ ਜਾਣੇ।
ਰਨ ਤੇ ਰਹਿਣਾ।
ਕਿਹੜਾ ਉਹ ਬੈਠਾ ਉਹਦਾ? ਕੀ ਲਿਖੇਗਾ?
ਉਵੇਂ ਹੀ ਲਿਖੂਆਂ,
ਤਿੰਨ ਓਵਰ ਦਾ ਦੂਜਾ।
ਕੀ ਲਿਖੇਗਾ ਸਹੀ?
ਇਹੀ ਲਿਖੂੰ, ਇੰਨੇ ਲਿਖੂੰਗਾ।
ਬੈਕ।
ਇੱਕ ਵਾਰੀ ਫੇਰ
ਆਓ ਸਾਹਮਣੇ ਕਦੇ ਬਿੱਕਾ ਜੀ ਇਧਰਲੇ ਪਾਸੇ,
ਉਹ ਵਾਲੀ ਉੱਚੀ ਹੈ।
ਉਹ ਨਹੀਂ ਛੱਡਦਾ ਬਈ।
ਬਾਲ ਹਵਾ ਦੇ ਵਿੱਚ ਆਏ।
ਚੱਲ ਬਸ ਮੈਂ ਕਹਿੰਦਾ ਵੀ ਮੈਚ ਨਿਬੇੜ ਕੇ ਓਵਰ ਪਵਾ ਕੇ ਮੈਚ ਕਰੀਏ ਅਗਲਾ ਯਾਰ।
ਦਸ, ਗਿਆਰਾਂ, ਇੱਕੀ, ਅਠਾਈ ਸਕੋਰ ਬਣ ਗਏ। ਬਾਲਾਂ ਤਿੰਨ ਹੋ ਚੁੱਕੀਆਂ ਤੀਜੇ ਓਵਰ ਦੀਆਂ।
ਆਊਟ ਆ ਜਾ
ਸਾਹਮਣੇ ਖਿਡਾਰੀ ਆਊਟ ਹੋ ਕੇ ਵਾਪਸ ਆਇਆ।
ਬਾਈ, ਰਹਿ ਕਿੰਨੇ ਗਏ ਯਾਰ? ਆ ਪਵਾ ਕੇ ਬਾਲਾਂ ਬਸ ਕਰ ਯਾਰ,
ਵੀਰੇ, ਜੇ ਤੁਸੀਂ ਸਹਿਮਤੀ ਕਰੋ ਦਾਨੇ ਵਾਲਿਆਂ ਨੂੰ, ਆਪਾਂ ਅਗਲਾ ਮੈਚ ਲਾ ਦਈਏ, ਟੌਸ ਕਰਾ ਦਈਏ ਫਾਈਨਲ ਦੀ, ਕਿਉਂਕਿ ਉਹ ਵੀ ਪੰਜ ਦਾ ਹੀ ਕਰਾਉਣਾ ਪਊਗਾ।
ਕਰਾ ਦੇ ਕਰਾ ਦੇ ਬਾਈ, ਆ ਜਾਓ ਯਾਰ।
ਕਰ ਲੋ ਯਾਰ।
ਜੇ ਕੋਈ ਤੁਹਾਡੇ ਕੋਲੇ ਹੋਰ ਹੈਗਾ ਤਰੀਕਾ ਤੇ ਤੁਸੀਂ ਅਪਣਾ ਲਓ, ਕਿਉਂਕਿ ਮਲੋਟ ਵਾਲਿਆਂ ਨੇ ਵੀ ਨਹੀਂ ਮੰਨਣਾ ਵੀ ਚਾਰ ਓਵਰ ਦੇ ਵਿੱਚ ਦੋਨੇ ਬਾਹਰਲੇ ਓਵਰ ਪਾਉਣ। ਆਓ ਯਾਰ, ਟੌਸ ਕਰੋ ਮਲੋਟ ਸਿਟੀ ਤੇ ਲੰਬੀ।
ਚੱਲ ਨਹੀਂ ਪਾਤਾ ਸਾ ਆ ਗਿਆ ਬੱਲੂ ਵਾਲਾ।
ਬਹੁਤ ਬੜਾ ਧੰਨਵਾਦ ਆ ਦਾਨਿਆਂ ਵਾਲੇ ਪਿੰਡ ਦੀ ਟੀਮ ਦਾ। ਆਓ ਜੀ ਵੀਰ ਬਣ ਕੇ।
ਉਹ ਭੋਲੇ ਕਿਵੇਂ ਕਰਨਾ? ਓਵਰ ਓਵਰ ਕਹੀ ਕਹੀ ਜਾਂਦੇ ਉਹ।
ਚਾਰ ਚਾਰ ਓਵਰ ਕਰ ਲਾ, ਨੇਰਾ ਹੋ ਜੂਗਾ। ਚਾਰ ਓਵਰ ਕਰ ਲਾ ਹਨੀ, ਬੋਲਰ ਤੇ ਤਿੰਨ ਚਾਹੀਦੇ।
ਤੂੰ ਗੱਲ ਕਰਕੇ ਯਾਰ, ਮੈਂ ਥੱਕਿਆ ਪਿਆ। ਉਹਨੂੰ ਜਾ, ਉਹਨੂੰ ਕਹ ਕੀ ਕਹਿਣਾ, ਭੱਜ ਕੇ ਜਾ ਉਹਦੇ ਕੋਲੇ।
ਕੱਟੀ ਲਾਈਵ ਐਂਡ ਕਰ ਦਿਓ ਤਾਂ ਪੈ ਜੁੜ ਜਾ। ਹੋਇਆ ਨਹੀਂ, ਦੋ ਵਾਰੀ ਬੈਕ ਦੱਬ ਦੇ, ਲੋੜ ਹੀ ਨਹੀਂ ਹੁੰਦੀ। ਅਰਸ਼ਦੀਪ ਮਾਨਾ।
ਓਏ ਟਾਸ ਜਿੱਤ ਕੇ ਬੈਟਿੰਗ ਟਾਸ ਜਿੱਤ ਕੇ ਬੈਟਿੰਗ ਕਰੀਏ।
ਕੀ ਡਿਸੀਜਨ ਆ ਜੀ ਲੰਬੀ ਦਾ?